ਹਾਂ ਵੀ ਕਿਸਾਨ ਭਰਾਵੋ, ਬੇਨਤੀ ਹੈ ਵੀ ਆਪਦੇ ਘਰ ਜੋਗੀ ਸਬਜ਼ੀ ਲਾਜ਼ਮੀ ਬੀਜਿਆ ਕਰੋ। 2-4 ਮਰਲੇ ਸਬਜ਼ੀ ਬੀਜ ਲਓ ਤਾਂ ਆਪਾਂ ਨੂੰ ਮੁੱਕਦੀ ਨਹੀਂ ਹੈ। ਅੱਜ ਕੱਲ੍ਹ ਸਬਜ਼ੀ 'ਚ ਹੀ ਸਾਰਿਆਂ ਨਾਲੋਂ ਵੱਡੀ ਜ਼ਹਿਰ ਹੈ। ਜ਼ਹਿਰਾਂ ਵਾਲੀ ਸਬਜ਼ੀ ਨਾ ਖਾਇਆ ਕਰੋ। ਇੱਕ ਤਾਂ ਤੁਸੀਂ ਪੈਸਾ ਬਰਬਾਦ ਕਰਦੇ ਹੋ, ਦੂਜਾ ਜ਼ਹਿਰਾਂ ਖਾਂਦੇ ਹੋ, ਜਿਹਦੇ ਨਾਲ ਭਾਂਤ ਭਾਂਤ ਦੀਆਂ ਬਿਮਾਰੀਆਂ ਆਪਾਂ ਨੂੰ ਚਿੰਬੜਦੀਆਂ। ਇੰਨੀ ਕੁ ਸਬਜ਼ੀ ਲਾਈ ਜਾਵੇ ਤਾਂ ਤੁਹਾਨੂੰ ਇੱਕ ਘਰ ਨੂੰ ਇਹ ਮੁੱਕਦੀ ਨਹੀਂ, ਜਿੰਨੀ ਮਰਜ਼ੀ ਖੁੱਲ੍ਹੀ ਖਾਈ ਜਾਓ। ਜੱਟ ਦਾ ਪੁੱਤ ਹੋ ਕੇ ਕੱਦੂ ਖਰੀਦਦਾ ਚੰਗਾ ਨਹੀਂ ਲੱਗਦਾ ਬੰਦਾ। ਸਮਕਾਂ ਤੇ ਤੁਸੀਂ ਤਾਂ ਦੂਜਿਆਂ ਨੂੰ ਦਿਆ ਕਰੋ, ਠੀਕ ਹੈ। ਆਹ ਦੇਖ ਲਾ, ਜਗਵਿੰਦਰ ਬਾਈ ਨੇ ਗੰਢੇ ਵੀ ਲਾ ਰੱਖੇ ਨੇ ਇੱਧਰ। ਚਲੋ ਗੰਢੇ ਤਾਂ ਆਪਾਂ ਸਾਰੇ ਹੀ ਲਾ ਲੈਂਦੇ ਹਾਂ, ਪਰ ਸਬਜ਼ੀ ਤੋਂ ਆਪਾਂ ਹੱਥ ਪਿੱਛੇ ਖਿੱਚ ਲੈਂਦੇ ਹਾਂ। 20-20 ਕਿੱਲਿਆਂ ਵਾਲੇ, 50-50 ਕਿੱਲਿਆਂ ਵਾਲੇ ਮੈਂ ਕੱਦੂ ਮੁੱਲ ਲੈਂਦੇ ਦੇਖਦਾ। ਹਰੇਕ ਕਿਸਮ ਦੀ ਸਬਜ਼ੀ ਮੁੱਲ ਹੀ ਲੈਂਦੇ ਨੇ। ਤਾਂ ਬੇਨਤੀ ਹੈ ਤੁਹਾਨੂੰ ਵੀ ਤੁਹਾਡਾ ਵੀ ਫਾਇਦਾ, ਆਰਥਿਕ ਲਾਭ ਵੀ ਆਪਾਂ ਨੂੰ, ਅਤੇ ਤੁਸੀਂ ਸਬਜ਼ੀ ਵੀ ਚੰਗੀ ਆਪਦੇ ਮਨਪਸੰਦ ਦੀ ਉਗਾ ਸਕਦੇ ਅਤੇ ਮਨਪਸੰਦ ਦੀ ਖਾ ਸਕਦੇ ਹੋ ਬਿਨਾਂ ਰੇਹ ਸਪਰੇਅ ਤੋਂ। ਅਤੇ ਜਿਹੜੀਆਂ ਬਾਜ਼ਾਰੀ ਸਬਜ਼ੀਆਂ, ਇਹ ਸਬਜ਼ੀਆਂ ਨਹੀਂ, ਇਹ ਤਾਂ ਬਿਮਾਰੀਆਂ ਦਾ ਘਰ ਹੈ ਅਤੇ ਆਪਾਂ ਸਮਝਦੇ ਨਹੀਂ, ਪਰ ਆਪਾਂ ਨੂੰ ਜਿਹੜੀ ਚੀਜ਼ ਸੋਹਣੀ ਲੱਗਦੀ ਉਹੀ ਖਾ ਲੈਂਦੇ ਹਾਂ। ਇਸ ਕਰਕੇ ਬੇਨਤੀ ਹੈ ਬਈ, ਸਬਜ਼ੀ ਆਪਦੇ ਜੋਗੀ ਥੋੜ੍ਹੀ ਬਹੁਤੀ ਜ਼ਰੂਰ ਲਾਇਆ ਕਰੋ। ਦੇਖੋ ਹੁਣ ਵੀ ਮੌਕਾ ਹੈ, ਵੈਸੇ ਤਾਂ ਜੇ ਅਗੇਤੀ ਲਾਈ ਹੈ ਜਿਨ੍ਹਾਂ ਨੇ, ਹੁਣ ਉਹ ਤੋੜ ਤੋੜ ਕੇ ਖਾ ਰਹੇ ਨੇ। ਵੈਸੇ ਹੁਣ ਵੀ ਮੌਕਾ, ਤੁਸੀਂ ਸਬਜ਼ੀ ਹੁਣ ਵੀ ਲਾ ਸਕਦੇ ਹੋ। ਚਲਾਈ ਬਹੁਤ ਮਤਲਬ ਕਿ ਗੁਣਾਂ ਨਾਲ ਭਰਪੂਰ ਹੈ ਇਹ ਲੀਵਰ ਵਾਸਤੇ ਹੈਂ। ਪੁਦੀਨਾ, ਇਹੀਆਂ ਚੀਜ਼ਾਂ ਆਪਣੇ ਘਰਾਂ 'ਚ ਆਮ ਲਾ ਕੇ ਰੱਖੋ। ਥੋੜ੍ਹੀ ਬਹੁਤੀ ਸਬਜ਼ੀ ਨਾਲ ਨਾ ਕੋਈ ਗੱਲ ਨਹੀਂ ਹੁੰਦੀ, ਫਸਲ ਘੱਟ ਜੂ, ਬਾਹਲੀ ਨਹੀਂ ਘੱਟਦੀ ਹੁੰਦੀ। ਅਤੇ ਸਬਜ਼ੀ ਤੁਸੀਂ ਲਾਜ਼ਮੀ ਬੀਜਿਆ ਕਰੋ, ਆਪਦੀ ਸਬਜ਼ੀ ਵਰਗੀ ਰੀਸ ਨਹੀਂ ਹੁੰਦੀ, ਠੀਕ ਹੈ। ਲਾਜ਼ਮੀ ਥੋੜ੍ਹੀ ਬਹੁਤੀ ਸਬਜ਼ੀ ਲਾਇਆ ਕਰੋ। ਤੁਰਦੇ ਫਿਰਦੇ ਦੋ ਚਾਰ ਬੀਜ ਦੱਬ ਦਿਆ ਕਰੋ ਅਤੇ ਆਮ ਹੀ ਹੋ ਜਾਂਦੀ ਹੈ ਤਕਰੀਬਨ ਇਹ। ਕੋਈ ਬਾਹਲੀ ਮਿਹਨਤ ਮੁਸ਼ੱਕਤ ਵੀ ਨਹੀਂ ਭਾਲਦੀ ਸਬਜ਼ੀ।
ਜੇ ਤੁਸੀਂ ਲਾਵੋਗੇ ਤੇ ਖਾਓਗੇ ਵੀ ਸ਼ੁੱਧ ਖਾਣਾ, ਜ਼ਹਿਰਾਂ ਭਰੀ ਸਬਜ਼ੀ ਖਾਣੀ। ਸਬਜ਼ੀਆਂ ਦੇ ਵਿੱਚ ਇੰਨੀ ਜ਼ਿਆਦਾ ਰੇਹ ਸਪਰੇਅ ਕੀਤੀ ਜਾਂਦੀ ਹੈ ਵੀ ਤੁਸੀਂ ਸੋਚ ਵੀ ਨਹੀਂ ਸਕਦੇ। ਜੇ ਤੁਸੀਂ ਇੱਕ ਦਿਨ ਮਾਲੀਆਂ ਨਾਲ ਰਹੋ ਜਾਂ ਜੋ ਵੀ ਸਬਜ਼ੀ ਦੀ ਕਾਸ਼ਤ ਕਰਦੇ ਆ ਉਹਨਾਂ ਨਾਲ ਰਹੋ, ਤਾਂ ਤੁਸੀਂ ਮੁੜ ਕੇ ਸਬਜ਼ੀ ਖਾਵੋਗੇ ਹੀ ਨਹੀਂ। ਇੰਨੀ ਮਤਲਬ ਕਿ ਇਹ ਲੋਕ ਰੇਹ ਸਪਰੇਅ ਪਾਉਂਦੇ ਨੇ। ਕਈ ਵਾਰ ਤਾਂ ਸ਼ਾਮ ਨੂੰ ਰੇਹ ਪਾ ਕੇ ਨਾ ਜਾਂ ਸਪਰੇਅ ਕਰਦੇ ਸ਼ਾਮ ਨੂੰ, ਸੁਬਾਹ ਤੋੜ ਲੈਂਦੇ ਨੇ। ਇਸ ਕਰਕੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਕਿਸਾਨ ਵੀਰੋ, ਹੋਰ ਤਾਂ ਨਹੀਂ, ਸਬਜ਼ੀ ਤਾਂ ਯਾਰ ਆਪਾਂ ਸ਼ੁੱਧ ਖਾ ਲਓ। ਆਪਾਂ ਸਾਰਾ ਕੁਛ ਬਰਬਾਦ ਕਰ ਲਿਆ ਪੈਸੇ ਦੇ ਲੋਭ ਲਾਲਚ ਦੇ ਵਿੱਚ, ਉਮਰਾਂ ਘਟਾ ਲਈਆਂ, ਪਰਿਵਾਰ ਵੀ ਘਟਾ ਲਏ, ਪੈਸਾ ਮੁੱਖ ਰੱਖ ਲਿਆ ਆਪਾਂ। ਤੇ ਘੱਟੋ ਘੱਟ ਯਾਰ ਤੁਸੀਂ ਸਬਜ਼ੀ ਤਾਂ ਸ਼ੁੱਧ ਖਾ ਹੀ ਸਕਦੇ ਹੋ। ਕੋਈ ਬਾਹਲਾ ਟਾਈਮ ਨਹੀਂ ਲੱਗਦਾ ਇਹਨੂੰ ਬੀਜਣ ਵਾਸਤੇ, ਪਾਲਣ ਵਾਸਤੇ, ਠੀਕ ਹੈ। ਖਾਓ, ਦੇਖੋ, ਉਹ ਤੋਂ ਬਾਅਦ ਤੁਹਾਨੂੰ ਮਹਿਸੂਸ ਹੋਊ ਵੀ ਸਾਡੇ ਆਪ ਦੀ ਸਬਜ਼ੀ ਦਾ ਕੀ ਸਵਾਦ ਹੈ ਤੇ ਮੁੱਲ ਵਾਲੀ ਦਾ ਕੀ ਸਵਾਦ ਹੈ। ਤੇ ਬੇਨਤੀ ਹੈ ਭਰਾਵੋ, ਜ਼ਹਿਰਾਂ ਨਾ ਖਾਓ, ਆਪਦੀ ਸਬਜ਼ੀ ਉਗਾ ਕੇ ਖਾਓ, ਜੋ ਅੰਮ੍ਰਿਤ ਦੇ ਸਮਾਨ ਹੁੰਦੀ ਹੈ। ਜ਼ਰੂਰ ਬੀਜਿਆ ਕਰੋ। ਜੱਟ ਦਾ ਪੁੱਤ ਹੋ ਕੇ ਸਬਜ਼ੀ ਮੁੱਲ ਲਵੇ, ਸ਼ੋਭਾ ਨਹੀਂ ਦਿੰਦਾ।